24 ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਦਾ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਭਖਦੇ ਮੁੱਦੇ। ਇਹ ਪ੍ਰੋਗਰਾਮ ਮੰਡੇ ਟੂ ਫਰਾਈਡੇ 8 ਵਜੇ ਤੋਂ 9 ਵਜੇ ਤੱਕ ਹੁੰਦਾ ਜੀ। ਤੁਹਾਡੀ ਸ਼ਮੂਲੀਅਤ ਹੁੰਦੀ ਹੈ ਨੰਬਰ 905 867 2770 ਤੇ। ਲਾਈਵ ਦੇ ਨਾਲ ਨਾਲ ਫੇਸਬੁੱਕ, YouTube ਤੇ ਤੁਸੀਂ ਐਪ ਡਾਊਨਲੋਡ ਕਰਕੇ ਇਸ ਪ੍ਰੋਗਰਾਮ ਦਾ ਆਨੰਦ ਮਾਣ ਸਕਦੇ ਹੋ। ਆਪਣੀ ਲਾਈਨ ਇਸ ਟਾਈਮ ਬਠਿੰਡੇ ਸ਼ਹਿਰ ਸਰਦਾਰ ਬਖਤੌਰ ਸਿੰਘ ਢਿੱਲੋਂ ਹੁਣਾਂ ਨਾਲ ਜੁੜ ਚੁੱਕੀ, ਕਰਦੇ ਨੇ ਸਵਾਗਤ ਜੀ। ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਹੀ ਸੁਣਨ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਢਿੱਲੋਂ ਸਾਹਿਬ, ਇਲੈਕਸ਼ਨ ਹੋ ਚੁੱਕੀ, ਸਾਰਾ ਕੁਝ ਹੋ ਗਿਆ, ਨਤੀਜੇ ਆ ਗਏ, ਸਰਕਾਰ ਬਣ ਗਈ, ਪਰ ਲੋਕ ਸਭਾ ਦੇ ਚੋਣ ਨਤੀਜੇ ਤੋਂ ਇੱਕ ਦਿਨ ਪਹਿਲਾਂ ਅੰਮ੍ਰਿਤਪਾਲ ਤੇ ਲਾਏ NSA ਦੀ ਮਿਆਦ ਇੱਕ ਸਾਲ ਹੋਰ ਵਧਾਤੀ ਆ। ਸਰਕਾਰ ਕੀ ਕਰਨਾ ਚਾਹੁੰਦੀ ਆ? ਇਦਾਂ ਤਾਂ ਨਹੀਂ ਲੱਗਦਾ ਵੀ ਸ਼ਾਇਦ ਜਿਸ ਤਰ੍ਹਾਂ ਹੁਣ ਬਿੱਟੂ ਜਿੱਤ ਗਏ, ਉਹ ਇਹਨਾਂ ਨੇ ਮੰਤਰੀ ਬਣਾਤਾ, ਰਾਜ ਮੰਤਰੀ ਆ, ਉਹ ਹੁਣ ਕਾਫੀ ਕਹਿ ਰਿਹਾ ਜੀ ਮੇਰੀ ਇਹਨਾਂ ਦੇ ਨਾਲ ਕਾਫੀ ਬਣ ਰਹੀ ਆ, ਹੌਲੀ ਹੌਲੀ ਇਹਨਾਂ ਨੂੰ ਨਾਲ ਰਲਾ ਕੇ ਤੇ ਫਿਰ ਸ਼੍ਰੋਮਣੀ ਕਮੇਟੀ ਤੇ ਕਬਜ਼ੇ ਵਾਸਤੇ ਸਰਕਾਰ ਇਹਨਾਂ ਨੂੰ ਅੱਗੇ ਕਰੂਗੀ, ਅੰਮ੍ਰਿਤਪਾਲ ਹੋਣਾਂ ਨੂੰ ਉਹ ਵਰਤ ਵੀ ਸਕਦੀ ਆ ਜਾਂ ਇਸੇ ਤਰ੍ਹਾਂ ਜੇਲ੍ਹ ਦੇ ਵਿੱਚ ਰਹਿਣਗੇ। ਆਪਾਂ ਚਲੋ ਸੁਝਾਅ ਹੀ ਹਾਲੇ ਕੁਝ ਵੀ ਹੋ ਸਕਦਾ, ਪਰ ਜਿਸ ਤਰ੍ਹਾਂ ਜਿੱਦਾਂ ਦੇ ਹਾਲਾਤ ਬਣ ਰਹੇ ਆ, ਬਿੱਟੂ ਜਿੱਦਾਂ ਚੇਂਜ ਹੋਇਆ ਇੱਕੋ ਦਮ, ਉਹ ਕਿਸੇ ਵੀ ਬੰਦੇ ਨੂੰ ਸਥਿਤੀ ਹੋ ਸਕਦੀ ਹੈ, ਕਿਉਂਕਿ ਸਟੇਟ ਜਿਹੜੀ ਆ ਕੁਝ ਵੀ ਕਰ ਸਕਦੀ ਆ, ਆਪਣੇ ਤੌਰ ਤੇ ਇਹਨਾਂ ਨੂੰ ਵਰਤ ਸਕਦੀ ਆ। ਉਹ ਸਾਰਾ ਕੁਝ ਅੱਗੇ ਹੌਲੀ ਹੌਲੀ ਜਿਹੜਾ ਸਾਹਮਣੇ ਆ ਜਾਣਾ। ਜੀ ਢਿੱਲੋਂ ਸਾਹਿਬ।
ਅਸਲ ਦੇ ਵਿੱਚ ਇਹ ਹੈ ਕਿ ਕੱਲ ਦੁਪਹਿਰ ਤੋਂ ਬਾਅਦ ਲਗਭਗ ਸਾਰੇ ਹੀ ਅਖਬਾਰਾਂ ਦੇ ਜਿਹੜੇ ਸਾਈਟਸ ਹੈ, ਉਹਨਾਂ ਦੇ ਉੱਤੇ ਇੱਕ ਖਬਰ ਜਿਹੜੀ ਆ ਬੜੀ ਤੇਜ਼ੀ ਨਾਲ ਚੱਲ ਰਹੀ ਸੀ ਕਿ ਮਿਸਟਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਜਿਹੜਾ NSA ਲੱਗਿਆ ਹੋਇਆ, ਉਸ NSA ਦੇ ਵਿੱਚ ਵਾਧਾ ਕਰ ਦਿੱਤਾ ਹੈ। ਖਬਰਾਂ ਇਹ ਦੱਸਦੀਆਂ ਕਿ ਇਹ ਜਿਹੜਾ ਵਾਧਾ ਕੀਤਾ ਗਿਆ ਹੈ, ਇਹ 3 ਜੂਨ ਨੂੰ ਕੀਤਾ ਗਿਆ ਹੈ। 1 ਜੂਨ ਨੂੰ ਭਾਰਤ ਦੇ ਵਿੱਚ ਚੋਣਾਂ ਹੋਈਆਂ ਮੁਕੰਮਲ, ਪੰਜਾਬ ਸਭ ਤੋਂ ਐਂਡ ਤੇ ਸੀ, ਸਾਡੇ 1 ਜੂਨ ਨੂੰ ਹੋਈ ਹੈ ਔਰ 4 ਜੂਨ ਨੂੰ ਰਿਜ਼ਲਟ ਆਉਣਾ ਸੀ ਤੇ ਰਿਜ਼ਲਟ ਤੋਂ ਇੱਕ ਦਿਨ ਪਹਿਲਾਂ ਕਿਹਾ ਗਿਆ ਕਿ ਇੱਕ ਸਾਲ ਲਈ NSA ਵਧਾ ਦਿੱਤਾ ਹੈ। ਉਹਨੇ NSA ਵਧਾਇਆ ਜਾਂ ਨਹੀਂ ਵਧਾਇਆ, ਇਹਦੇ ਬਾਰੇ ਕਿਸੇ ਟੀਵੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਰਾਜਦੇਵ ਸਿੰਘ ਖਾਲਸਾ, ਜਿਹੜੇ 1999 ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਹੀ ਪਾਰਲੀਮੈਂਟ ਦੇ ਮੈਂਬਰ ਚੁਣੇ ਗਏ ਸੀਗੇ, ਔਰ ਬਾਅਦ ਦੇ ਵਿੱਚ ਉਹ RSS ਦੇ ਨਾਲ ਚਲੇ ਗਏ ਸੀ। ਉਹਨਾਂ ਨੇ ਓਪਨਲੀ ਬਿਆਨ ਦੇ ਦਿੱਤਾ ਸੀ ਕਿ ਮੈਂ RSS ਸ਼ਾਮਲ ਹੋ ਰਿਹਾ, ਤੇ ਫਿਰ ਰਾਸ਼ਟਰੀ ਸਿੱਖ ਸੰਗਤ ਜਿਹੜੀ RSS ਦਾ ਸਿੱਖ ਵਿੰਗ ਹੈ, ਉਹਦੇ ਉਹ ਲੀਡਰ ਵੀ ਰਹੇ ਹੈ। ਇਸ ਵੇਲੇ ਉਹ ਕਹਿੰਦੇ ਮੈਂ ਕਿਸੇ ਨਾਲ ਨਹੀਂ, ਪਰ ਉਹਨਾਂ ਦੇ ਉੱਤੇ ਇਲਜ਼ਾਮ ਲੱਗਦਾ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਟੱਚ ਵਿੱਚ ਹੈ। ਜਦੋਂ ਅੰਮ੍ਰਿਤਪਾਲ ਸਿੰਘ ਦੀ ਚੋਣ ਲੜਨ ਦੀ ਗੱਲ ਹੋਈ ਸੀ, ਉਸ ਵੇਲੇ ਸਭ ਤੋਂ ਪਹਿਲਾਂ ਐਲਾਨ ਡਿਬਰੂਗੜ੍ਹ ਤੋਂ ਜਾ ਕੇ ਰਾਜਦੇਵ ਸਿੰਘ ਖਾਲਸਾ ਨੇ ਹੀ ਕੀਤਾ ਸੀ। ਸਾਡੇ ਦਰਸ਼ਕਾਂ ਨੂੰ ਇਹ ਗੱਲ ਯਾਦ ਹੋਣੀ ਹੈ ਕਿ ਰਾਜਦੇਵ ਸਿੰਘ ਖਾਲਸਾ ਬਰਨਾਲਾ ਤੋਂ ਬਠਿੰਡੇ ਆਉਂਦੇ ਹੈ ਔਰ ਬਠਿੰਡੇ ਤੋਂ ਫਿਰ ਉਹ ਟ੍ਰੇਨ ਫੜਦੇ ਆ, ਡਿਬਰੂਗੜ੍ਹ ਜਾਂਦੇ ਹੈ। ਤੁਹਾਡੇ ਵੀ ਧਿਆਨ ਚ ਹੋਣਾ ਚੰਨੀ ਸਾਹਿਬ, ਉਸ ਵੇਲੇ ਮੈਂ ਦੱਸ ਦਿੱਤਾ ਸੀ ਕਿ ਮੇਰੇ ਧਿਆਨ ਦੇ ਵਿੱਚ ਸੀ, ਮੇਰੇ ਨੋਟਿਸ ਦੇ ਵਿੱਚ ਸੀ, ਜਦੋਂ ਖਾਲਸਾ ਜੀ ਇੱਥੋਂ ਗਏ ਹੈ ਤੇ ਉਹਨਾਂ ਨੇ ਕਿਹਾ ਸੀ ਮੈਂ ਉੱਥੇ ਜਾ ਕੇ ਕੋਈ ਐਲਾਨ ਕਰੂੰਗਾ। ਉੱਥੇ ਉਹ ਮਿਲਦੇ ਆ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਤੇ ਉਹਨਾਂ ਨੇ ਐਲਾਨ ਕਰਤਾ ਸੀ। ਪਰ ਉਹਨਾਂ ਦੇ ਪਰਿਵਾਰ ਨੇ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਰਿਵਾਰ ਨੇ ਕਹਿਤਾ ਸੀ ਕਿ ਇਸ ਖਬਰ ਦੇ ਵਿੱਚ ਕੋਈ ਸੱਚਾਈ ਨਹੀਂ। ਅੰਮ੍ਰਿਤਪਾਲ ਸਿੰਘ ਹੋਰਾਂ ਦੀ ਮਾਤਾ ਨੇ ਕਹਿਤਾ ਸੀ ਕਿ ਉਹਨਾਂ ਦੀ ਵਾਈਫ, ਉਹ ਬੀਬੀ ਜਿਹੜੀ ਹੈਗੀ ਹੈ ਕਿਰਨਦੀਪ ਕੌਰ ਸ਼ਾਇਦ ਉਹਦਾ ਨਾਂ, ਵੀ ਉਹ ਉੱਥੇ ਜਾਊਗੀ ਤੇ ਉਦੋਂ ਪਤਾ ਲੱਗੂਗਾ ਕਿ ਇਹਦੇ 'ਚ ਹੋਣਾ ਕੀ ਹੈ। ਪਰ ਉਹਨਾਂ ਨੇ ਕਹਿ ਦਿੱਤਾ ਸੀ ਕਿ ਨਹੀਂ ਨਹੀਂ ਜੀ, ਚੋਣ ਲੜਨ ਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਫਿਰ 2-3 ਦਿਨਾਂ ਬਾਅਦ ਪਰਿਵਾਰ ਨੇ ਵੀ ਐਲਾਨ ਕਰ ਦਿੱਤਾ ਸੀਗਾ ਕਿ ਉਹ ਚੋਣ ਲੜਨਗੇ ਔਰ ਉਹਨਾਂ ਨੇ ਚੋਣ ਲੜੀ ਤੇ ਉਹ ਜਿੱਤ ਗਏ। ਹੁਣ ਰਾਜਦੇਵ ਸਿੰਘ ਖਾਲਸਾ ਨੇ ਟੀਵੀ ਚੈਨਲ ਦੇ ਨਾਲ ਜਿਹੜੀ ਉਹਨਾਂ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ, ਉਹ ਇਹ ਕਹਿੰਦੇ ਹੈ ਕਿ NSA ਪਹਿਲਾਂ 1 ਸਾਲ ਵਾਸਤੇ ਲਾਇਆ ਜਾਂਦਾ, ਕਿਸੇ ਬੰਦੇ ਨੂੰ 1 ਸਾਲ ਲਈ ਨਜ਼ਰਬੰਦ ਕੀਤਾ ਜਾਂਦਾ ਹੈ। ਉਹਦੇ ਤੇ ਕੋਈ ਮੁਕੱਦਮਾ ਹੋਵੇ ਭਾਵੇਂ ਨਾ ਹੋਵੇ, ਜਿਸ ਬੰਦੇ ਤੋਂ ਇਹ ਖਤਰਾ ਲੱਗੇ ਕਿ ਇਹ ਦੇਸ਼ ਦੇ ਵਿੱਚ, ਇਹ ਸੂਬੇ ਦੇ ਵਿੱਚ ਕੋਈ ਗੜਬੜ ਪੈਦਾ ਕਰ ਸਕਦਾ ਹੈ, ਭਾਰਤ ਸਰਕਾਰ ਨੇ ਇੱਕ ਕਾਨੂੰਨ ਬਣਾਇਆ ਸੀ ਨੈਸ਼ਨਲ ਸਿਕਿਉਰਿਟੀ ਐਕਟ, ਤੇ ਉਹਦੇ ਤਹਿਤ 1 ਸਾਲ ਲਈ ਬੰਦੇ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਨਜ਼ਰਬੰਦ ਕਰਨ ਤੋਂ ਬਾਅਦ ਇੱਕ ਫਿਰ ਬੋਰਡ ਬਣਦਾ ਹੈ। ਉਸ ਬੋਰਡ ਦੇ ਵਿੱਚ ਇੱਕ ਹਾਈ ਕੋਰਟ ਦਾ ਜੱਜ ਹੁੰਦਾ ਹੈ, ਇੱਕ ਸੈਸ਼ਨ ਜੱਜ ਹੁੰਦਾ ਹੈ ਔਰ ਇੱਕ IAS ਅਧਿਕਾਰੀ ਹੁੰਦਾ ਹੈ। ਉਹ ਤਿੰਨ ਬੰਦਿਆਂ ਦਾ ਬੋਰਡ ਫਿਰ ਨਜ਼ਰਸਾਨੀ ਕਰਦਾ ਹੈ ਕਿ ਬੰਦੇ ਨੂੰ ਹੋਰ ਅੱਗੇ ਰੱਖਣ ਦੀ ਲੋੜ ਹੈ ਕਿ ਨਹੀਂ ਹੈ। ਉਹ ਬੰਦੀ ਨਾਲ ਵੀ ਗੱਲਬਾਤ ਕਰਦੇ ਹੈ, ਉਹ ਜਿਹੜੀ ਏਜੰਸੀ ਹੈ ਜਿਹਨੇ ਉਹਨਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਹੁੰਦੀ ਹੈ ਉਹਦੀ ਵੀ ਰਾਏ ਲੈਂਦੇ ਹੈ। ਫਿਰ ਉਹ ਆਪਣਾ ਮਾਈਂਡ ਅਪਲਾਈ ਕਰਦੇ ਆ ਕਿ ਬੰਦੇ ਨੂੰ ਰਿਹਾ ਕਰਨਾ ਜਾਂ ਇਹਨੂੰ ਅੰਦਰ ਡੱਕਣਾ ਹੈ, ਇਵੇਂ ਜਿਵੇਂ ਡੱਕੀ ਰੱਖੀ ਰੱਖਣਾ ਜਿਵੇਂ ਉਹ ਡੱਕਿਆ ਹੋਇਆ ਹੈ। ਸੋ ਇਹ ਮਾਮਲੇ 'ਚ ਰਾਜਦੇਵ ਸਿੰਘ ਖਾਲਸਾ ਕਹਿੰਦੇ ਵੀ ਸਾਲ ਉਹਨਾਂ ਦਾ ਪੂਰਾ ਹੋ ਚੁੱਕਿਆ ਹੈ, ਕਿਉਂਕਿ ਜੂਨ, ਮੇਰੇ ਖਿਆਲ ਮਾਰਚ, ਹਾਂ ਮਾਰਚ 2023 ਦੇ ਵਿੱਚ ਇਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਸੀ ਤੇ ਮਾਰਚ 2023 ਤੋਂ ਬਾਅਦ ਫਿਰ ਉਹਨਾਂ ਦੀ ਜਿਹੜੀ ਹੈ ਨਜ਼ਰਬੰਦੀ ਵਧਾ ਦਿੱਤੀ ਸੀ। ਖਾਲਸਾ ਜੀ ਕਹਿੰਦੇ ਕਿ ਨਜ਼ਰਬੰਦੀ ਜਦੋਂ ਵਧਾਈ ਜਾਂਦੀ ਹੈ ਨਾ, 3-3 ਮਹੀਨਿਆਂ ਲਈ ਵਧਾਈ ਜਾਂਦੀ ਹੈ, 1 ਸਾਲ ਦੀ ਨਹੀਂ ਵਧਾਈ ਜਾਂਦੀ। ਉਹ ਕਹਿੰਦੇ ਵੀ ਪਹਿਲਾਂ ਹੀ ਕਿਉਂਕਿ ਇਹਨਾਂ ਦੀ ਨਜ਼ਰਬੰਦੀ ਵਧਾਈ ਜਾ ਚੁੱਕੀ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਔਰ ਉਹ ਨਜ਼ਰਬੰਦ ਹੈ, ਕੁਝ ਬੰਦੇ ਇਹਨਾਂ ਤੋਂ ਬਾਅਦ ਫੜੇ ਸੀ ਇਹਨਾਂ ਦੇ 3-4 ਸਾਥੀ, ਉਹ ਜਿਹੜੇ ਬਾਅਦ ਦੇ ਵਿੱਚ ਫੜੇ ਸੀ, ਫਿਰ ਉਹ ਪਹਿਲਾਂ ਉਹਨਾਂ ਦਾ ਸਾਲ ਹੁੰਦਾ, ਸਾਲ ਤੋਂ ਬਾਅਦ ਫਿਰ ਉਹਨਾਂ ਦੀ ਨਜ਼ਰਬੰਦੀ 3-3 ਮਹੀਨਿਆਂ ਲਈ, ਕਹਿੰਦੇ ਵੀ ਉਹਨਾਂ ਦੀ ਨਜ਼ਰਬੰਦੀ ਵਧਾਈ ਹੈ।
ਜੀ।
ਇਹ ਖਾਲਸਾ ਜੀ ਕਹਿੰਦੇ ਆ, ਲੇਕਿਨ ਅਖਬਾਰਾਂ ਦੇ ਵਿੱਚ ਖਬਰ ਇਹ ਹੈ ਕਿ ਉਹਨਾਂ ਦੀ ਨਜ਼ਰਬੰਦੀ ਹੈ ਜਿਹੜੀ 1 ਸਾਲ ਲਈ ਵਧਾ ਦਿੱਤੀ। ਹੁਣ ਇਹ ਸੱਚਾਈ ਕੀ ਹੈ, ਇਹ ਅੱਜ ਜੇ ਸਰਕਾਰੀ ਅਧਿਕਾਰੀ ਕੋਈ ਇਹਦੇ ਤੇ ਆਪਣਾ ਪ੍ਰਤੀਕਰਮ ਦੇਣਗੇ, ਆਪਣਾ ਸਪਸ਼ਟੀਕਰਨ ਦੇਣਗੇ ਤੇ ਆਪਾਂ ਉਹਦੇ ਤੇ ਗੱਲ ਕਰਾਂਗੇ।
ਜੀ।
ਸਵਾਲ ਤੁਹਾਡਾ ਇਹ ਸੀ ਕਿ ਕੀ ਅੰਮ੍ਰਿਤਪਾਲ ਸਿੰਘ ਨੂੰ ਇਸਤੇਮਾਲ ਵੀ ਕੀਤਾ ਜਾ ਸਕਦਾ ਹੈ?
ਜੀ।
ਕਿਉਂ ਨਹੀਂ ਕੀਤਾ ਜਾ ਸਕਦਾ? ਆਪਾਂ ਦੇਖਿਆ ਵੱਡੇ ਵੱਡੇ ਲੋਕ ਜਿਹੜੇ ਕਹਿੰਦੇ ਕਹਾਉਂਦੇ ਲੋਕ ਹੁੰਦੇ ਆ, ਉਹ ਇਸਤੇਮਾਲ ਹੋ ਰਹੇ ਹੈ।
ਜੀ।
ਕੱਲ ਆਪਾਂ ਸਾਕਾ ਨੀਲਾ ਤਾਰਾ ਜਾਂ ਆਪਰੇਸ਼ਨ ਬਲੂ ਸਟਾਰ ਜਾਂ ਘੱਲੂਘਾਰੇ ਦੀ ਗੱਲ ਕਰਦੇ ਸੀ, ਤੀਜੇ ਘੱਲੂਘਾਰੇ ਦੀ।
ਜੀ।
ਉਸ ਵੇਲੇ ਸਾਡੇ ਇੱਕ ਲਿਸਨਰ ਸਾਹਿਬ ਨੇ ਇਹ ਪੁਆਇੰਟ ਰੇਜ਼ ਕੀਤਾ ਸੀ ਕਿ ਜਿਹੜੀ ਉਹ ਮੰਦਭਾਗੀ ਘਟਨਾ ਵਾਪਰੀ ਹੈ, ਉਹਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਇੰਦਰਾ ਗਾਂਧੀ ਦੀ ਸਰਕਾਰ ਸੀ, ਜੇ ਉਹਦਾ ਕਸੂਰ 30% ਹੈ ਤਾਂ 70% ਕਸੂਰ ਹੋਰਾਂ ਧਿਰਾਂ ਦਾ ਵੀ ਹੈ।
ਜੀ।
ਤੇ ਮੈਂ ਉਹਦੇ ਵਿੱਚ ਕਿਹਾ ਵੀ ਸੀ ਕਿ ਉਹ ਤੁਹਾਨੂੰ ਪਤਾ ਕਿ ਜਿਹੜਾ ਵਾਈਟ ਪੇਪਰ ਜਾਰੀ ਹੋਇਆ ਸੀ ਉਹਦੇ ਵਿੱਚ ਹੈ ਜੇ ਜੇਲ੍ਹਾਂ ਦੇ ਵਿੱਚ ਬੈਠੇ ਸਾਡੇ ਵੱਡੇ ਵੱਡੇ ਆਗੂ ਜਿਹੜੇ ਵੱਖ-ਵੱਖ ਥਾਵਾਂ ਤੇ ਨਜ਼ਰਬੰਦ ਕੀਤੇ ਹੋਏ ਆ, ਸਰਕਾਰਾਂ ਦੇ ਨਾਲ ਗੱਲ ਕਰ ਸਕਦੇ ਆ ਔਰ ਉਹ ਵਰਤੇ ਜਾ ਸਕਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਜੀ। ਜੀ।
1992 ਦੇ 1991 ਦੇ ਵਿੱਚ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ।
ਜੀ।
ਉਹਨਾਂ ਚੋਣਾਂ ਦੇ ਵਿੱਚ ਇਹ ਪਹਿਲਾ ਮੌਕਾ ਸੀ। ਹੁਣ ਮੈਂ ਅੱਜ ਇੱਕ ਬੜਾ ਨਵਾਂ ਇੰਕਸ਼ਾਫ ਕਰ ਰਿਹਾ, ਸਾਡੇ ਦਰਸ਼ਕਾਂ ਨੂੰ ਸ਼ਾਇਦ ਇਹਦੀ ਜਾਣਕਾਰੀ ਨਹੀਂ ਹੋਣੀ।
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰ 1957 ਚ ਮੁੱਖ ਮੰਤਰੀ ਬਣੇ ਸੀ, ਸੌਰੀ ਐਮਐਲਏ ਬਣੇ ਸੀ, ਸੌਰੀ ਮੁੱਖ ਮੰਤਰੀ ਨਹੀਂ ਐਮਐਲਏ ਬਣੇ ਸੀ 1957 ਚ।
ਜੀ। ਜੀ। ਜੀ।
1957 ਤੋਂ ਬਾਅਦ ਫਿਰ ਜਿਹੜੀ ਦੂਜੀ ਚੋਣ ਹੋਈ ਸੀ 1962 ਵਾਲੀ, ਉਹ ਚੋਣ ਪ੍ਰਕਾਸ਼ ਸਿੰਘ ਬਾਦਲ ਨੇ ਲੜੀ ਨਹੀਂ ਸੀ, ਕਿਉਂਕਿ ਪਹਿਲੀ ਵਾਰੀ ਜਦੋਂ ਇਹਨਾਂ ਨੇ ਚੋਣ ਲੜੀ ਸੀ ਉਦੋਂ ਅਕਾਲੀ ਦਲ ਤੇ ਕਾਂਗਰਸ ਪਾਰਟੀ ਦਾ ਸਮਝੌਤਾ ਸੀ।
ਜੀ। ਜੀ।
ਅਕਾਲੀ ਦਲ ਨੇ ਆਪਣਾ ਚੋਣ ਨਿਸ਼ਾਨ ਹੈ ਜਿਹੜਾ ਉਹ ਸਰੈਂਡਰ ਕਰਤਾ ਸੀ ਔਰ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਤੇ ਚੋਣਾਂ ਲੜੀਆਂ ਸੀ ਦੋ ਬਲਦਾਂ ਦੀ ਜੋੜੀ ਤੇ।
ਜੀ।
ਉਦੋਂ ਇਹ ਸਮਝੌਤਾ ਹੋ ਗਿਆ ਸੀ ਕਿ ਜਿਹੜਾ ਅਕਾਲੀ ਦਲ ਹੈ ਇਹ ਧਾਰਮਿਕ ਕੰਮਾਂ ਤੱਕ ਹੀ ਸੀਮਿਤ ਰਹੂਗਾ, ਇਹ ਸਰਗਰਮ ਰਾਜਨੀਤੀ ਵਿੱਚ ਕੋਈ ਭਾਗ ਨਹੀਂ ਲਊਗਾ। ਕਾਂਗਰਸ ਪਾਰਟੀ ਨਾਲ ਇਹਨਾਂ ਦਾ 57 'ਚ ਸਮਝੌਤਾ ਹੋ ਗਿਆ ਸੀ।
ਜੀ।
ਲੇਕਿਨ ਬਾਅਦ ਦੇ ਵਿੱਚ ਇਹ ਸਮਝੌਤਾ ਟੁੱਟ ਗਿਆ ਸੀ ਤੇ ਉਦੋਂ ਫਿਰ ਇਹ ਸਾਰੇ ਬੰਦੇ ਕਾਂਗਰਸ ਚੋਂ ਬਾਹਰ ਆ ਗਏ ਸੀ ਤੇ ਇਹਨਾਂ ਨੇ ਦੁਬਾਰਾ ਚੋਣ ਲੜੀ ਸੀ। ਉਸ ਦੌਰ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਸੀ ਪ੍ਰਤਾਪ ਸਿੰਘ ਕੈਰੋਂ, ਔਰ ਪ੍ਰਤਾਪ ਸਿੰਘ ਕੈਰੋਂ ਪ੍ਰਕਾਸ਼ ਸਿੰਘ ਬਾਦਲ ਬਾਰੇ ਚੰਗੀ ਤਰ੍ਹਾਂ ਜਾਣਦਾ ਸੀ ਤੇ ਉਹਨੇ ਇਹਨਾਂ ਨੂੰ ਬੁਲਾ ਕੇ ਕਿਹਾ ਕਿ ਜੇ ਤੂੰ ਐਮਐਲਏ ਬਣਨਾ ਹੈ ਪ੍ਰਕਾਸ਼ ਸਿਆਂ, ਇਹਨਾਂ ਨੂੰ ਉਦੋਂ ਪਾਸ਼ ਕਹਿੰਦੇ ਹੁੰਦੇ ਸੀ, ਪਾਸ਼ ਜੀ ਜੇ ਤੁਸੀਂ ਬਣਨਾ ਐਮਐਲਏ, ਤੁਸੀਂ ਵੀ ਐਮਐਲਏ ਬਣ ਜਾਓ ਤੇ ਤੁਹਾਨੂੰ ਇੱਕ ਹੋਰ ਟਿਕਟ ਦੇ ਦਿਆਂਗੇ, ਦੋ ਟਿਕਟਾਂ ਦੇ ਦਿਆਂਗੇ, ਪਰ ਤੁਸੀਂ ਲੜੋ ਕਾਂਗਰਸ ਦੀ ਟਿਕਟ ਤੇ।
ਜੀ। ਜੀ। ਜੀ।
ਇਹਨੇ ਕਿਹਾ ਜੀ ਮੈਂ ਤਾਂ ਅਕਾਲੀ ਦਲ ਨਾਲ ਆ। ਉਹ ਕਹਿੰਦਾ ਇਹ ਫਿਰ ਵੇਖ ਲਾ ਸਰਕਾਰ ਕੀ ਕਰਦੀ ਹੁੰਦੀ ਆ, ਤੱਪੜ ਰੋਲ ਦਿਆਂਗੇ।
ਜੀ।
ਤੇ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲੀ ਵਾਰੀ ਡਰ ਉਦੋਂ ਦਿਖਾਇਆ ਸੀ ਜਦੋਂ ਇਹਨੇ ਚੋਣ ਲੜਨ ਤੋਂ ਇਨਕਾਰ ਕਰਤਾ ਸੀ। 62 ਦੀ ਚੋਣ ਇਹਨਾਂ ਨੇ ਨਹੀਂ ਸੀ ਲੜੀ।
ਜੀ।
ਉਹ ਤੋਂ ਬਾਅਦ ਫਿਰ ਜਿਹੜਾ ਹੈਗਾ 66 ਦੇ ਵਿੱਚ ਪੰਜਾਬੀ ਸੂਬਾ ਬਣ ਗਿਆ, 67 ਦੇ ਵਿੱਚ ਚੋਣ ਹੁੰਦੀ ਹੈ ਤੇ ਪਹਿਲੀ ਚੋਣ ਫਿਰ ਦੂਜੀ ਚੋਣ ਇਹਨਾਂ ਨੇ ਉਦੋਂ ਲੜੀ ਸੀ। 67 ਵਾਲੀ ਚੋਣ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹਾਰ ਗਏ ਸੀ, ਥੋੜ੍ਹੀਆਂ ਜਿਹੀਆਂ ਵੋਟਾਂ ਤੇ ਇਹਨਾਂ ਤੋਂ, ਹਰਚਰਨ ਸਿੰਘ ਬਰਾੜ ਤੋਂ। ਦੁਬਾਰਾ ਅਸੈਂਬਲੀ ਟੁੱਟ ਗਈ, 69 ਚੋਣਾਂ ਹੁੰਦੀਆਂ। 69 ਵਾਲੀ ਚੋਣ ਪ੍ਰਕਾਸ਼ ਸਿੰਘ ਬਾਦਲ ਜਿੱਤ ਗਏ ਸੀ ਔਰ ਜਿੱਤਣ ਤੋਂ ਬਾਅਦ ਇਹ ਸਟੇਟ ਮਿਨਿਸਟਰ ਬਣੇ ਸੀ, ਸਟੇਟ ਮਿਨਿਸਟਰ ਪੰਚਾਇਤਾਂ ਤੇ ਪੇਂਡੂ ਵਿਕਾਸ ਤੇ, ਔਰ ਉਸ ਵੇਲੇ ਮੁੱਖ ਮੰਤਰੀ ਹੁੰਦੇ ਸੀ ਜਸਟਿਸ ਗੁਰਨਾਮ ਸਿੰਘ ਹੋਰੀ। ਫਿਰ ਗੁਰਨਾਮ ਸਿੰਘ ਦੇ ਜਦੋਂ ਮਤਭੇਦ ਹੋ ਗਏ ਸੰਤ ਫਤਿਹ ਸਿੰਘ ਦੇ ਨਾਲ, ਤਾਂ ਉਹਨਾਂ ਨੇ ਉਹਨੂੰ ਹਟਾਤਾ ਸੀ ਮੁੱਖ ਮੰਤਰੀ ਤੋਂ ਤੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣ ਗਏ ਸੀ। ਦੂਜੀ ਕਮਜ਼ੋਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 1991 ਚ ਦਿਖਾਈ ਸੀ। ਜਦੋਂ 1991 ਚ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਸੀ ਤੇ ਉਦੋਂ ਬਾਦਲ ਸਾਹਿਬ ਗਿੱਦੜਬਾਹਾ ਤੋਂ ਆਪ ਨਹੀਂ ਸੀ ਲੜੇ, ਇਹਨਾਂ ਨੇ ਚੱਕ ਦੂਹੇ ਵਾਲੇ ਦੇ ਸਰਦਾਰ ਜਬਰਜੰਗ ਸਿੰਘ ਹੁੰਦੇ ਸੀ, ਉਹਨਾਂ ਨੂੰ ਚੋਣ ਲੜਾਤੀ ਸੀ। ਔਰ ਉਸ ਚੋਣ ਦੇ ਵਿੱਚ ਮੇਰੇ ਖਿਆਲ ਮੁਤਾਬਕ ਜੇ ਆਪਾਂ ਬਾਹਲਾ ਨਹੀਂ ਤਾਂ 20 ਦੇ ਕਰੀਬ ਅਕਾਲੀ ਦਲ ਦੇ ਉਮੀਦਵਾਰ ਮਾਰੇ ਗਏ ਸੀ। ਜਦੋਂ ਉਹ ਉਮੀਦਵਾਰ ਮਾਰੇ ਗਏ ਸੀਗੇ ਤੇ ਉਸ ਵੇਲੇ ਫਿਰ ਉਹ ਐਨ ਆਖਰੀ ਮੌਕੇ ਦੇ ਉੱਤੇ ਚੋਣਾਂ ਰੱਦ ਕਰਤੀਆਂ ਸੀ ਸੈਸ਼ਨ ਨੇ, ਤੇ 92 ਚ ਦੁਬਾਰਾ ਚੋਣ ਹੋਈ ਸੀ ਔਰ 92 ਦੇ ਵਿੱਚ ਅਕਾਲੀ ਦਲ ਨੇ ਬਾਈਕਾਟ ਕਰਤਾ ਸੀ। ਉਹ ਬਾਈਕਾਟ ਕਿਉਂ ਕੀਤਾ ਸੀ? ਉਹ ਬਾਈਕਾਟ ਇਹ ਨਹੀਂ ਸੀ ਕੀਤਾ ਕਿ ਇਹਨਾਂ ਨੇ ਆਪਣੀ ਮਰਜ਼ੀ ਨਾਲ ਕੀਤਾ ਸੀ, ਉਹ ਵੀ ਇੰਡੀਅਨ ਸਟੇਟ ਦੇ ਨਾਲ ਮਿਲੀ ਭੁਗਤ ਕਰਕੇ ਕੀਤਾ ਸੀ ਵੀ ਕਿਉਂਕਿ ਖਾੜਕੂਵਾਦ ਹੈ, ਖਾੜਕੂਵਾਦ ਨੂੰ ਕੁਚਲਣਾ ਹੈ ਔਰ ਕੁਚਲਣ ਵਾਸਤੇ ਅਕਾਲੀ ਦਲ ਦੇ ਕਿਸੇ ਵੀ ਲੀਡਰ ਦੇ ਵਿੱਚ ਇਹ ਪਹੁੰਚ ਨਹੀਂ, ਉਹਨਾਂ 'ਚ ਇਹ ਹੌਸਲਾ ਨਹੀਂ ਕਿ ਉਹ ਸਿੱਖ ਮੁੰਡਿਆਂ ਨੂੰ ਗੋਲੀਆਂ ਨਾਲ ਭੁੰਨਣਗੇ। ਇਹ ਕੰਮ ਕੌਣ ਕਰ ਸਕਦਾ ਸੀ? ਉਦੋਂ ਫਿਰ ਚੋਣ ਇਹ ਕੀਤੀ ਗਈ ਕਿ ਇਹ ਕੰਮ ਤਾਂ ਬੇਅੰਤ ਸਿੰਘ ਕਰ ਸਕਦਾ ਤੇ ਉਹਦੇ ਨਾਲ KPS Gill ਜਿਹੜਾ ਹੈਗਾ ਤਾਇਨਾਤ ਕਰਕੇ ਆਪਾਂ ਇਸ ਯੋਜਨਾ ਨੂੰ ਸਿਰੇ ਚਾੜ੍ਹ ਸਕਦੇ ਹਾਂ। ਸੋ ਚੰਦੀ ਸਾਹਿਬ, ਜਿਹੜਾ 1992 ਦਾ ਬਾਈਕਾਟ ਕੀਤਾ ਸੀ, ਉਹ ਇੱਕ ਯੋਜਨਾ ਦੇ ਤਹਿਤ ਕੀਤਾ ਸੀ। ਤੁਹਾਡਾ ਸਵਾਲ ਸੀ ਕਿ ਕੀ ਅੰਮ੍ਰਿਤਪਾਲ ਸਿੰਘ ਹੋਰੀ ਇਸਤੇਮਾਲ ਕੀਤੇ ਜਾ ਸਕਦੇ? ਜੇ ਪ੍ਰਕਾਸ਼ ਸਿੰਘ ਬਾਦਲ ਹੋਰੀ ਤੇ ਵੱਡੇ ਵੱਡੇ ਲੋਕ ਇਸਤੇਮਾਲ ਹੋ ਗਏ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਵੀ ਉਦੋਂ ਬਾਈਕਾਟ ਕੀਤਾ ਸੀ, ਤੇ ਫਿਰ ਆਪਾਂ ਇਹ ਕਿਵੇਂ ਕਹਿ ਸਕਦੇ ਵੀ ਅੰਮ੍ਰਿਤਪਾਲ ਸਿੰਘ ਹੋਰੀ ਨਹੀਂ ਹੋ ਸਕਦੇ? ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜਦੋਂ ਕਹਿੰਦੇ ਹੁੰਦੇ ਸੀਗੇ, ਜਦੋਂ ਗਏ ਸੀ ਕੌਮੀ ਇਨਸਾਫ ਮੋਰਚੇ 'ਚ ਮੋਹਾਲੀ, ਉੱਥੇ ਜਾ ਕੇ ਜਿਹੜਾ ਉਹਨਾਂ ਨੇ ਭਾਸ਼ਣ ਦਿੱਤਾ ਸੀ, ਉਸ ਭਾਸ਼ਣ ਦੇ ਵਿੱਚ ਕੀ ਕਿਹਾ ਸੀ ਵੀ ਕਿਉਂ ਇੱਥੇ ਬੈਠੇ ਸੜਕਾਂ ਤੇ ਲਿਟੀ ਜਾਂਦੇ ਹੋ, ਕੀ ਹੋ ਜਾਊਗਾ ਕਦੇ ਧਰਨਿਆਂ ਦੇ ਨਾਲ ਕਦੇ ਜਿਹੜੇ ਬੰਦੀ ਸਿੰਘ ਰਿਹਾ ਹੁੰਦੇ ਹੁੰਦੇ ਐ, ਵੱਧ ਤੋਂ ਵੱਧ 5-7 ਬੰਦੇ ਮਰ ਜਾਣਗੇ, ਕੀ ਇਹਦੇ ਨਾਲ ਮੱਸਿਆ ਲੱਗਣ ਤੋਂ ਹਟ ਜੂਗੀ? ਜਿਹੜਾ ਬੰਦਾ ਉਦੋਂ ਮਰਨ ਮਰਾਨ ਦੀਆਂ ਗੱਲਾਂ ਕਰਦਾ ਸੀ, ਮੱਸਿਆ ਲੱਗਣ ਦੀ ਗੱਲ ਕਰਦਾ ਸੀ, ਤੇ ਜੇ ਉਹੀ ਬੰਦਾ ਮੁੜ ਕੇ ਪਾਰਲੀਮੈਂਟ ਦੀ ਚੋਣ ਲੜਨ ਵਾਸਤੇ ਭਾਰਤੀ ਸੰਵਿਧਾਨ ਦੀ ਸਹੁੰ ਚੁੱਕ ਸਕਦਾ ਹੈ, ਅੱਧਾ ਕੰਮ ਤਾਂ ਸੈਂਟਰ ਦਾ ਹੋ ਗਿਆ। ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਕੀ ਅੰਮ੍ਰਿਤਪਾਲ ਸਿੰਘ ਨੂੰ ਇਸਤੇਮਾਲ ਕੀਤਾ ਜਾ ਸਕਦਾ ਹੈ, ਕਾਹਦੇ ਲਈ? ਉਹ ਇਹ ਹੈ ਕਿ ਇਸ ਵੇਲੇ ਜਿਹੜੀ ਹੈਗੀ ਅਕਾਲੀ ਦਲ ਦੀ ਹਾਲਤ ਬਹੁਤ ਮਾੜੀ ਹੈ। ਅਕਾਲੀ ਦਲ ਜਿਹੜਾ ਹੈਗਾ ਬਿਲਕੁਲ ਹਾਸ਼ੀਏ ਤੇ ਜਾ ਚੁੱਕਿਆ ਹੈ। 10 ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਚੁੱਕੀਆਂ, ਬੜਾ ਵੱਡਾ ਸੰਕਟ ਹੈ, ਅੰਦਰ ਖਾਤੇ ਲੜਾਈ ਬਹੁਤ ਤਿੱਖੀ ਹੋ ਗਈ ਹੈ।
ਮੇਰਾ ਇਹ ਮੰਨਣਾ ਹੈ ਕਿ ਅਕਾਲੀ ਦਲ ਦਾ ਕਮਜ਼ੋਰ ਹੋਣਾ ਪੰਜਾਬ ਦਾ ਕਮਜ਼ੋਰ ਹੋਣਾ ਹੈ, ਕਿਉਂਕਿ ਇੱਕ ਰੀਜਨਲ ਪਾਰਟੀ ਦੀ ਲੋੜ ਹੈ। ਲੇਕਿਨ ਇਸ ਵੇਲੇ ਅਕਾਲੀ ਦਲ ਕਮਜ਼ੋਰ ਇਸ ਕਰਕੇ ਹੋ ਰਿਹਾ ਹੈ ਕਿ ਜਿਹੜੀਆਂ ਬਾਦਲ ਪਰਿਵਾਰ ਦੀਆਂ ਗਲਤੀਆਂ ਹੈ, ਲੋਕ ਬਾਦਲ ਪਰਿਵਾਰ ਦੀ ਲੀਡਰਸ਼ਿਪ ਨੂੰ ਪ੍ਰਵਾਨ ਕਰਨ ਨੂੰ ਤਿਆਰ ਨਹੀਂ। ਬਠਿੰਡਾ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਜ਼ਰੂਰ 50,000 ਵੋਟਾਂ ਤੇ ਜਿੱਤ ਗਈ ਹੈ ਔਰ ਸਾਰਾ ਅਕਾਲੀ ਦਲ ਡੀਂਗਾਂ ਮਾਰੀ ਜਾਂਦਾ ਕਿ ਬੀਬੀ ਦਾ ਤਾਂ ਜੀ ਮਾਰਜਨ ਵੱਧ ਗਿਆ। ਪਹਿਲਾਂ 19,000 ਹੁੰਦਾ ਸੀ, ਫਿਰ 21,000 ਹੋ ਗਿਆ ਸੀ। ਹੁਣ ਬੀਬੀ ਜੀ ਜਿਹੜੀ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਲੱਖ ਤੋਂ ਉੱਪਰ ਦਾ ਸੀਗਾ, ਫਿਰ 19 ਹੋ ਗਿਆ, ਫਿਰ 21 ਹੋ ਗਿਆ ਤੇ ਹੁਣ 50,000 ਦਾ ਮਾਰਜਨ ਹੋ ਗਿਆ। ਪਰ ਇਹ ਠੀਕ ਹੈ, ਬਾਦਲ ਪਰਿਵਾਰ ਜਿੱਤ ਗਿਆ, ਅਕਾਲੀ ਦਲ ਤਾਂ ਹਾਰ ਗਿਆ ਨਾ। ਸੋ ਜੇ ਅਕਾਲੀ ਦਲ ਕਮਜ਼ੋਰ ਹੁੰਦਾ ਤਾਂ ਫਿਰ ਅਕਾਲੀ ਦਲ ਜਿਹੜੀ ਥਾਂ ਖਾਲੀ ਕਰ ਰਿਹਾ ਉਹ ਥਾਂ ਕੋਈ ਤਾਂ ਭਰੂਗਾ। ਜਿਹੜੀ ਡੀਪ ਇੰਡੀਅਨ ਸਟੇਟ ਆ, ਉਹ ਜਾਣਦੀ ਹੈ ਕਿ ਉਹ ਥਾਂ ਕਿਹਦੇ ਰਾਹੀਂ ਭਰਨਾ ਹੈ ਔਰ ਉਹ ਥਾਂ ਭਰਨ ਵਾਸਤੇ ਉਹ ਪੂਰੀ ਤਰ੍ਹਾਂ ਯਤਨਸ਼ੀਲ ਹੈ। ਔਰ ਇੱਥੇ ਮੈਂ ਕਹੇ ਬਿਨਾਂ ਨਹੀਂ ਰਹਿ ਸਕਦਾ ਕਿ ਜਿਵੇਂ 1984 ਦੇ ਘੱਲੂਘਾਰੇ ਤੋਂ ਪਹਿਲਾਂ ਪੰਜਾਬ ਦੇ ਹਾਲਾਤ ਬਣੇ ਸੀ, ਉਦੋਂ ਵੀ ਅਕਾਲੀ ਦਲ ਜਿਹੜਾ ਹੈਗਾ ਬੇਅਰਥ ਹੋ ਕੇ ਰਹਿ ਗਿਆ ਸੀ, ਕਿਉਂਕਿ ਅਕਾਲੀ ਦਲ ਬੇਜਾਨ ਹੋ ਗਿਆ ਸੀ। ਉਹ ਜਿਹੜੇ ਹਾਲਾਤ ਬਣੇ ਸੀ, ਲਗਭਗ ਉਹੇ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਹੈ। 84 ਦੇ ਵਿੱਚ ਘੱਲੂਘਾਰਾ ਹੁੰਦਾ ਹੈ, 84 ਦੇ ਵਿੱਚ ਇੰਦਰਾ ਗਾਂਧੀ ਮਾਰੀ ਜਾਂਦੀ ਹੈ ਤੇ 84 ਦੇ ਤੋਂ ਬਾਅਦ ਜਿਹੜੀ ਚੋਣ ਹੁੰਦੀ ਹੈ ਤੇ ਉਸ ਚੋਣ ਦੇ ਵਿੱਚ ਤੁਸੀਂ ਦੇਖੋ ਕਿ ਰਾਜੀਵ ਗਾਂਧੀ ਇੰਨੀਆਂ ਸੀਟਾਂ ਲੈ ਕੇ ਦੇਸ਼ ਦਾ ਪ੍ਰਧਾਨ ਮੰਤਰੀ ਬਣਨ 'ਚ ਸਫਲ ਹੋ ਗਿਆ ਸੀ, ਜਿੰਨੀਆਂ ਸੀਟਾਂ ਕਹਿੰਦੇ ਪੰਡਤ ਨਹਿਰੂ ਨੇ ਵੀ ਨਹੀਂ ਲਈਆਂ ਸੀ। ਸੋ ਇਹ ਜਿਹੜਾ ਪੰਜਾਬ ਦੇ ਵਿਸ਼ੇ ਦੇ ਉੱਤੇ ਪੰਜਾਬ ਨੂੰ ਇੱਕ ਮੁੱਦਾ ਬਣਾ ਕੇ ਲੰਬਾ ਸਮਾਂ ਜੇ ਇੱਥੇ ਕਾਂਗਰਸ ਨੇ ਰਾਜ ਕੀਤਾ ਹੈ, ਹੁਣ ਇਸੇ ਆਧਾਰ ਦੇ ਉੱਤੇ ਜਿਹੜਾ ਰਾਜ ਉਹ ਭਾਰਤੀ ਜਨਤਾ ਪਾਰਟੀ ਅੱਗੇ ਆਪਣਾ ਵਧਾਉਣਾ ਚਾਹੁੰਦੀ ਹੈ। ਇਹਦੇ ਲਈ ਜੇ ਆਪਾਂ ਕਹਿ ਦਈਏ ਬਿੱਟੂ ਪਰਿਵਾਰ ਨੂੰ ਮਿਲਦਾ ਜੀ, ਬਿੱਟੂ ਨੇ ਕਿਹਾ ਮੈਂ ਜਾਣ ਨੂੰ ਤਿਆਰ ਹਾਂ। ਜਿਹੜਾ ਬਿੱਟੂ ਕੱਲ ਤੱਕ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ ਵਿਰੋਧ ਕਰਦਾ ਹੁੰਦਾ ਸੀ, ਰਾਤੇ ਰਾਤ ਉਹਦਾ ਹਿਰਦਾ ਕਿਵੇਂ ਤਬਦੀਲ ਹੋ ਗਿਆ? ਉਹ ਰਾਤੇ ਰਾਤ ਕਿਵੇਂ ਤਬਦੀਲ ਹੋ ਗਿਆ? ਅਸਲ ਦੇ ਵਿੱਚ ਇਹ ਤਾਂ ਲੋਕ ਫੀਲੇ ਹੁੰਦੇ ਹੈ, ਡੀਪ ਸਟੇਟ ਇਹਨਾਂ ਫੀਲਿਆਂ ਨੂੰ ਇਸਤੇਮਾਲ ਕਰਦੀ ਹੁੰਦੀ ਹੈ। ਸੋ ਹੋ ਕੁਝ ਵੀ ਜਾਵੇ, ਪਰ ਮੇਰਾ ਇਹ ਮੰਨਣਾ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਿਹੜਾ ਡਿਟੇਨ ਕਰਕੇ ਰੱਖਿਆ ਹੋਇਆ ਹੈ, ਉਹਨਾਂ ਨੂੰ ਇਹ ਉਹਨਾਂ ਦੀ ਕਨਸਟੀਟਿਊਸ਼ਨ ਜਿਹੜਾ ਰਾਈਟ ਹੈ ਕਿ ਉਹ ਪਾਰਲੀਮੈਂਟ ਦੇ ਮੈਂਬਰ ਚੁਣੇ ਗਏ ਹੈ, 1,97,000 ਵੋਟਾਂ ਲਈਆਂ ਉਹਨਾਂ ਨੇ ਵੱਧ ਦੂਜਿਆਂ ਨਾਲੋਂ, ਔਰ ਪੰਜਾਬ ਦੇ ਵਿੱਚੋਂ ਸਭ ਤੋਂ ਵੱਡਾ ਮਾਰਜਨ ਹੈ। ਇਹ ਇੱਕ ਕਿਸਮ ਦਾ ਪੰਜਾਬ ਦੇ ਲੋਕਾਂ ਦਾ ਫਤਵਾ ਹੈ ਕਿ ਇਹ ਬੰਦਾ ਉਹ ਨਹੀਂ ਜਿਹੜਾ ਇਹਨੂੰ ਸਮਝਿਆ ਗਿਆ ਸੀ। ਔਰ ਮੈਂ ਇਸ ਗੱਲ ਨੂੰ ਕੋਈ ਮਾੜੀ ਵੀ ਨਹੀਂ ਸਮਝਦਾ ਕਿ ਜੇ ਕੋਈ ਬੰਦਾ ਮੁੱਖ ਧਾਰਾ ਦੇ ਵਿੱਚ ਆਉਂਦਾ ਹੈ ਕਿ ਡੈਮੋਕ੍ਰੈਟਿਕ ਤਰੀਕੇ ਨਾਲ ਆਪਣਾ ਅੰਦੋਲਨ ਲੜੇ, ਭਾਵੇਂ ਖਾਲਿਸਤਾਨ ਦਾ ਹੀ ਲੜੇ, ਉਹਨੂੰ ਰਾਈਟ ਹੈ, ਉਹਨੂੰ ਲੜਨਾ ਚਾਹੀਦਾ। ਆਹ ਜਿਹੜੀ ਮਾਰ ਧਾੜ ਕਰਨੀ ਹੈ ਵੀ ਕਦੇ ਗੁਰਦੁਆਰੇ 'ਚ ਵੜ ਜਾਓ ਜੀ, ਕੁਰਸੀਆਂ ਭੰਨ ਦਿਓ, ਮੇਜ਼ ਭੰਨ ਦਿਓ, ਕਿਸੇ ਦੇ ਮਤਲਬ ਬਜ਼ੁਰਗ ਬੰਦਿਆਂ ਦੀ ਤੁਸੀਂ ਬੇਇੱਜ਼ਤੀ ਕਰਦੇ ਹੋ, ਜਿਹੜੀ ਇਸ ਕਿਸਮ ਦੀ ਜਿਹਨੂੰ ਆਪਾਂ ਕਹਾਂਗੇ ਨਾ ਇਹ ਬੁਰਛਾਗਰਦੀ ਟਾਈਪ, ਇਹ ਪੋਲਿਟਿਕਸ ਜਿਹੜੀ ਹੈ ਇਹ ਲੰਬੇ ਸਮੇਂ ਦੇ ਲਈ ਨਹੀਂ, ਇਹ ਥੋੜੇ ਸਮੇਂ ਬਾਅਦ ਹੀ ਗੁੱਲ ਖਿਲਾਉਣਾ ਸ਼ੁਰੂ ਕਰ ਦਿੰਦੀ ਹੈ। ਉਹਦੇ ਤੋਂ ਲਾਂਭੇ ਹੋ ਕੇ ਤੁਸੀਂ ਡੈਮੋਕ੍ਰੈਟਿਕਲੀ ਕਰ ਲਓ, ਬਹੁਤ ਸਾਰੇ ਲੋਕ ਡੈਮੋਕ੍ਰੈਟਿਕਲੀ ਕਰੀ ਰਹੇ। ਹੁਣ ਹਰਦੀਪ ਸਿੰਘ ਨਿੱਝਰ ਦਾ ਮਾਮਲਾ ਹੈ, ਹਰਦੀਪ ਸਿੰਘ ਨਿੱਝਰ ਨੇ ਕੈਨੇਡਾ 'ਚ ਕਿਹੜੀਆਂ ਤਲਵਾਰਾਂ ਚਲਾਈਆਂ ਸੀ ਵਿਚਾਰੇ ਨੇ, ਕਿਹੜੀਆਂ ਗੋਲੀਆਂ ਚਲਾਈਆਂ ਸੀ?
ਪਰ ਹਰਦੀਪ ਸਿੰਘ ਨਿੱਜਰ ਦਾ ਕਤਲ ਹੁੰਦਾ ਤੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਉਹਨੂੰ ਮੌਨ ਧਾਰ ਕੇ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ। ਇਹਦਾ ਮਤਲਬ ਕੀ ਹੈ? ਦੁਨੀਆ ਦੇ ਵਿੱਚ ਮੇਰਾ ਖਿਆਲ ਹੈ ਕਿ ਜਿਹੜੀ ਜਿਹਦਾ ਸਿੱਖ ਸੰਘਰਸ਼ ਸ਼ੁਰੂ ਹੋਇਆ, ਪਹਿਲੀ ਮਿਸਾਲ ਹੈ ਜਦੋਂ ਕਿਸੇ ਬੰਦੇ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਉਹ ਤਾਂ ਹਥਿਆਰਬੰਦ ਅੰਦੋਲਨ ਹੀ ਲੜ ਰਿਹਾ ਸੀ ਇੰਡੀਆ ਦੇ ਵਿੱਚ, ਪਤਾ ਨਹੀਂ ਉਹਨੇ ਕੁਝ ਕੀਤਾ ਜਾਂ ਨਹੀਂ ਕੀਤਾ, ਲੇਕਿਨ ਜਦੋਂ ਕੈਨੇਡਾ 'ਚ ਆਇਆ, ਕੈਨੇਡਾ ਦੇ ਵਿੱਚ ਤਾਂ ਆ ਕੇ ਉਹ ਡੈਮੋਕ੍ਰੈਟਿਕ ਤਰੀਕੇ ਨਾਲ ਆਪਣੇ ਅੰਦੋਲਨ ਨੂੰ ਅਗਾਂਹ ਵਧਾ ਰਹੇ ਸੀ। ਤੇ ਜੇ ਕੈਨੇਡਾ 'ਚ, ਅਮਰੀਕਾ ਦੇ ਵਿੱਚ ਉਸ ਅੰਦੋਲਨ ਨੂੰ ਅੱਗੇ ਵਧਾਇਆ ਜਾ ਸਕਦਾ ਹੈ ਜਮਹੂਰੀ ਤਰੀਕੇ ਦੇ ਨਾਲ, ਅਮਨ ਪੂਰਵਕ ਤਰੀਕੇ ਨਾਲ, ਤਾਂ ਫਿਰ ਇੰਡੀਆ 'ਚ ਵੀ ਵਧਾਇਆ ਜਾ ਸਕਦਾ ਹੈ। ਜੇ ਤਾਂ ਉਸ ਪਾਸੇ ਨੂੰ ਗੱਲ ਜਾਂਦੀ ਹੈ ਤਾਂ ਕੋਈ ਮਾੜੀ ਗੱਲ ਨਹੀਂ, ਪਰ ਜੇ ਭਰਾ ਮਾਰ ਜੰਗ ਵਾਸਤੇ ਇੰਡੀਅਨ ਸਟੇਟ, ਡੀਪ ਸਟੇਟ ਇਸਤੇਮਾਲ ਕਰਦੀ ਹੈ ਕਿਸੇ ਨੂੰ, ਤਾਂ ਫਿਰ ਗੱਲ ਜ਼ਰੂਰ ਫਿਕਰ ਵਾਲੀ ਹੈਗੀ ਹੈ। ਤੇ ਫਿਰ ਜਿਹੜੇ ਇਹ ਵੀ ਹੈ ਕਿ ਜਿਹੜੇ ਲੋਕ ਉਹਦੇ ਪਿੱਛੇ ਹੈ, ਕਿਉਂਕਿ ਅਚਨਚੇਤ ਤਾਂ ਹੈ ਨਹੀਂ ਕਿ ਬੰਦਾ ਦੁਬਈ ਚੋਂ ਆਇਆ। ਸੁਖਬੀਰ ਸਿੰਘ ਬਾਦਲ ਹੋਰੀ ਤਾਂ ਇਲਜ਼ਾਮ ਇਹ ਲਾਈ ਜਾਂਦੇ ਨੇ, ਉਹ ਤਾਂ ਕਹੀ ਜਾਂਦੇ ਜੀ ਤਾਂ RSS ਦਾ ਬੰਦਾ ਹੈ, ਇਹਨੂੰ ਇੰਡੀਅਨ ਏਜੰਸੀਆਂ ਲੈ ਕੇ ਆਈਆਂ। ਇੱਕ ਪਾਸੇ ਇਹ ਕਹਿ ਰਹੇ ਆ, ਅਕਾਲੀ ਦਲ ਦਾ ਪ੍ਰਧਾਨ ਕਹਿ ਰਿਹਾ, ਦੂਜੇ ਪਾਸੇ ਅਕਾਲੀ ਦਲ ਦਾ ਇੱਕ ਹੋਰ ਲੀਡਰ ਹੈ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜਾ ਟੌਹੜਾ ਸਾਹਿਬ ਦੇ ਜਦੋਂ ਮੁੜ ਰਲੇਵਾਂ ਹੋਇਆ, ਉਹ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਬੜਾ ਕਰੀਬ ਹੋ ਗਿਆ ਸੀ। ਉਹਨੇ ਅਲਟੀਮੇਟਮ ਦਿੱਤਾ ਵੀ ਜਾਂ ਤਾਂ ਜੀ ਇਹਨਾਂ ਨੂੰ ਛੱਡ ਦਿਓ, ਜੇ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਛੱਡੋਗੇ ਤੇ ਫਿਰ ਅਸੀਂ ਅਨੰਦਪੁਰ ਸਾਹਿਬ ਤੋਂ ਅੰਦੋਲਨ ਸ਼ੁਰੂ ਕਰਾਂਗੇ। ਹੁਣ ਇੱਥੇ ਇਹ ਨਹੀਂ ਪਤਾ ਲੱਗਦਾ ਕਿ ਅਕਾਲੀ ਦਲ ਦੇ ਵਿੱਚ ਹੋ ਕੀ ਰਿਹਾ। ਸੋ ਇਹ ਜਿਹਾ ਜਦੋਂ ਖਲਾਅ ਵਾਲਾ ਸਥਿਤੀ ਹੋਵੇ, ਜਿਹਨੂੰ ਆਪਾਂ ਕਹਿ ਦਿੰਦੇ ਆ ਖਾਲੀ ਥਾਂ ਹੋਵੇ, ਸਪੇਸ ਹੋਵੇ, ਤਾਂ ਉਹ ਸਪੇਸ ਨੂੰ ਭਰਨ ਵਾਸਤੇ ਡੀਪ ਇੰਡੀਅਨ ਸਟੇਟ ਬੜੇ ਲੋਕਾਂ ਨੂੰ ਇਸਤੇਮਾਲ ਕਰ ਲੈਂਦੀ ਹੈ। ਬਹੁਤ ਵੱਡੇ ਵੱਡੇ ਲੋਕ ਇਸਤੇਮਾਲ ਕੀਤੇ ਗਏ ਹੈ। ਆਪਾਂ ਨਹੀਂ ਚਾਹੁੰਦੇ ਕਿ ਇਹੋ ਜਿਹੇ ਹਾਲਾਤ ਬਣਨ, ਆਪਾਂ ਚਾਹੁੰਦੇ ਕਿ ਠੀਕ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਹੈ ਜਿਹੜੇ ਉਹ ਲੜਾਈ ਲੜਨ। ਮੈਂ ਇੱਥੇ ਮਿਸਾਲ ਦੇਣੀ ਚਾਹੂੰਗਾ ਇੰਜੀਨੀਅਰ ਰਸ਼ੀਦ ਦੀ। ਇੰਜੀਨੀਅਰ ਰਸ਼ੀਦ ਜਿਹੜੇ ਹੈਗੇ ਆ ਬਾਰਾਮੂਲਾ ਤੋਂ ਜੇਲ੍ਹ 'ਚ ਬੈਠੇ MP ਚਲੇ ਗਏ ਆ, 4 ਸਾਲਾਂ ਤੋਂ ਜੇਲ੍ਹ ਦੇ ਵਿੱਚ ਹੈ। ਟੈਰਰ ਫੰਡਿੰਗ ਦਾ ਉਹਨਾਂ ਦੇ ਖਿਲਾਫ ਇਲਜ਼ਾਮ ਹੈ, ਕਸ਼ਮੀਰੀ ਹੈ। ਔਰ ਉਹਨਾਂ ਨੇ ਜਿਹੜਾ ਹੈਗਾ ਤੁਹਾਡਾ ਫਾਰੂਕ ਅਬਦੁੱਲਾ ਦਾ ਬੇਟਾ ਉਮਰ ਅਬਦੁੱਲਾ, ਜਿਹੜਾ ਉੱਥੋਂ ਦਾ ਮੁੱਖ ਮੰਤਰੀ ਰਿਹਾ, ਉਹਨੂੰ ਹਰਾਇਆ ਤੇ ਵੱਡੀਆਂ ਵੋਟਾਂ ਦੇ ਫਰਕ ਨਾਲ ਹਰਾਇਆ। ਉਹ ਪਹਿਲਾਂ ਵੀ MLA ਰਿਹਾ। ਉਹ ਲੋਕ ਜਿਸ ਢੰਗ ਦੇ ਨਾਲ ਕਸ਼ਮੀਰੀ ਉੱਥੇ ਆਪਦਾ ਅੰਦੋਲਨ ਚਲਾ ਰਹੇ ਆ, ਉਹਨਾਂ ਦਾ ਹਥਿਆਰਬੰਦ ਅੰਦੋਲਨ ਜਿਹੜਾ ਹੈਗਾ ਉਹਨੂੰ ਤਾਂ ਆਪਸੀ ਕਹਿ ਸਕਦੇ ਹਾਂ ਪਾਕਿਸਤਾਨ ਸਪਾਂਸਰਡ ਹੈ। ਪਰ ਉੱਥੇ ਜਿਹੜੀ ਇੱਕ ਮੂਵਮੈਂਟ ਜਿਹੜੀ ਹੈ, ਉਹ ਮੂਵਮੈਂਟ ਉਹ ਵੀ ਚੱਲ ਰਹੀ ਹੈ ਜਿਹੜੀ ਕਹਿੰਦੇ ਵੀ ਕਸ਼ਮੀਰੀਆਂ ਨੂੰ ਜਿਹੜਾ ਉਹਨਾਂ ਨੂੰ ਪਹਿਲਾਂ ਇੱਕ ਸਮੇਂ ਸ਼ਾਸਨ ਦਾ ਜਾਂ ਇੱਕ ਉਹਨਾਂ ਨੂੰ ਜਿਹੜੀ ਖੁਦ ਮੁਖਤਿਆਰੀ ਮਿਲੀ ਹੋਈ ਸੀ, ਧਾਰਾ 370 ਨਾਲ ਖਤਮ ਕੀਤੀ ਗਈ ਹੈ। ਧਰਮ ਦਾ ਧਾਰਾ 370 ਖਤਮ ਕਰਕੇ ਉਹ ਖਤਮ ਕੀਤਾ ਗਿਆ ਸਟੇਟਸ, ਇਹ ਉਹਦਾ ਪ੍ਰਤੀਕਰਮ ਹੈ। ਜੇ ਉੱਥੋਂ ਦੇ ਲੋਕਾਂ ਨੇ ਇੰਜੀਨੀਅਰ ਰਸ਼ੀਦ ਨੂੰ ਰੱਖਿਆ ਹੋਇਆ ਤਾਂ ਉਹ ਵੀ ਜੇਲ੍ਹ ਦੇ ਵਿੱਚ ਹੈ। ਮਤਲਬ ਉਸ ਤਰੀਕੇ ਦੇ ਨਾਲ ਮੂਵਮੈਂਟ ਹੋਣੀ ਚਾਹੀਦੀ ਹੈ। ਹਾਂ, ਇਹ ਜ਼ਰੂਰ ਹੈ ਕਿ ਸੰਜੇ ਸਿੰਘ ਰਾਜ ਸਭਾ ਦਾ ਮੈਂਬਰ ਚੁਣਿਆ ਗਿਆ ਸੀ, ਉਹਨੂੰ ਵੀ ਮਿਲ ਗਈ ਹੈ ਜੀ ਸਹੁੰ ਚੁੱਕਣ ਦੀ ਇਜਾਜ਼ਤ, ਇੱਕ ਅਦਾਲਤ ਨੇ ਦੇਤੀ। ਇਸੇ ਤਰੀਕੇ ਮੇਰੇ ਕੋਲ ਇੱਕ ਹੋਰ ਮਿਸਾਲ ਹੈ ਜੀ, ਉਹ ਮਿਸਾਲ ਹੈ ਅਸਾਮ ਦੀ। ਅਸਾਮ ਦੇ ਵਿੱਚ ਜਿਹੜਾ ਹੈਗਾ ਇੱਕ ਮਿਸਟਰ ਕੋਈ ਹੈਗੇ ਗੋਗੋਈ ਹੈ, ਉਹ ਗੋਗੋਈ ਹੋਰੀ ਜਿਹੜੇ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ, ਉਹ ਜੇਲ੍ਹ ਦੇ ਵਿੱਚ ਬੰਦ ਹੈ ਔਰ ਉਹ 2021 ਤੋਂ ਜੇਲ੍ਹ 'ਚ ਬੰਦ ਹੈ। ਤੇ ਫਿਰ ਸਿਵ ਸਾਗਰ ਇਹ ਜਿਹੜਾ ਹੈਗਾ ਇੱਕ ਕੰਸਟੀਚੁਐਂਸੀ ਹੈ, ਉਹ ਤੋਂ ਉਹ ਜਿੱਤ ਗਿਆ ਸੀਗਾ ਜੀ, ਐਮਐਲਏ ਬਣ ਗਿਆ ਸੀ। ਅਖਲ ਗੋਗੋਈ, ਪੂਰਾ ਨਾਮ ਉਹਦਾ ਅਖਲ ਗੋਗੋਈ ਹੈ। ਔਰ ਅਖਲ ਗੋਗੋਈ ਨੇ ਐਪਲੀਕੇਸ਼ਨ ਪਾਈ ਅਦਾਲਤ 'ਚ ਕਿ ਜੀ ਮੈਨੂੰ ਆਰਜੀ ਰਿਹਾਈ ਦਿੱਤੀ ਜਾਵੇ, ਮੈਂ ਸਹੁੰ ਚੁੱਕਣੀ ਹੈ। ਔਰ ਛੋਟੀ ਅਦਾਲਤ ਨੇ ਹੀ ਉਹਨੂੰ ਆਰਜੀ ਰਿਹਾਈ ਦੇ ਦਿੱਤੀ ਸੀ, ਉਹ ਸਹੁੰ ਚੁੱਕਣੀ ਹੈ ਉਹਨੇ। ਔਰ ਸਹੁੰ ਚੁੱਕਣ ਦੀ ਮਿਆਦ ਜਿਹੜੀ ਹੁੰਦੀ ਹੈ ਜੀ, ਉਹ 6 ਮਹੀਨਿਆਂ ਦੀ ਹੁੰਦੀ ਹੈ। 6 ਮਹੀਨੇ ਦੇ ਵਿੱਚ ਵਿੱਚ ਬੰਦਾ ਜਦੋਂ ਮਰਜ਼ੀ ਹੈ ਸਹੁੰ ਚੁੱਕ ਸਕਦਾ ਹੈ। ਅੰਮ੍ਰਿਤਪਾਲ ਸਿੰਘ ਕੋਲੇ ਰਾਈਟ ਹੈ, ਉਹ ਐਪਲੀਕੇਸ਼ਨ ਪਾ ਸਕਦੇ ਅਦਾਲਤ ਦੇ ਵਿੱਚ ਤੇ ਅਦਾਲਤ ਮਤਲਬ ਕਿਉਂਕਿ ਕਨਸਟੀਟਿਊਸ਼ਨ ਰਾਈਟ ਹੈ ਸਹੁੰ ਚੁੱਕਣਾ, ਲੋਕਾਂ ਨੇ ਉਹਨੂੰ ਚੁਣਿਆ ਹੋਇਆ, ਉਹਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲੂਗੀ, ਇਹ ਨਹੀਂ ਕਿ ਨਾ ਮਿਲੇ, ਉਹ ਤਾਂ ਮਿਲਣੀ ਮਿਲਣੀ ਹੈ, ਪਰ ਉਹ ਲੈਂਦੇ ਕਦੋਂ ਹੈ ਤੇ ਮਿਲਦੀ ਕਦੋਂ ਹੈ, ਇਸ ਗੱਲ ਤੇ ਨਿਰਭਰ ਹੈ। 24 ਤਾਰੀਖ ਨੂੰ ਸੈਸ਼ਨ ਸ਼ੁਰੂ ਹੋਣਾ ਹੈ, ਇਹ 24 ਤੋਂ ਪਹਿਲਾਂ ਪਹਿਲਾਂ ਵੀ ਮਿਲ ਸਕਦੀ ਹੈ, ਚੱਲਦੇ ਸੈਸ਼ਨ ਦੇ ਵਿੱਚ ਵੀ ਉਹ ਬਾਹਰ ਆ ਸਕਦੇ ਹੈ। ਵਿਦਇਨ 6 ਮੰਥ ਸੈਸ਼ਨ ਨੇ ਦੁਬਾਰਾ ਫੇਰ ਆਉਣਾ ਹੁੰਦਾ ਹੈ। ਮੇਰੇ ਖਿਆਲ ਮੁਤਾਬਕ ਐਸੇ ਸੈਸ਼ਨ ਦੇ ਵਿੱਚ ਉਹਨਾਂ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲ ਜਾਣੀ ਹੈ ਜੀ।
ਬਿਲਕੁਲ ਜੀ, ਆਪਣੇ ਨਾਲ ਕਾਲਰ ਵੀ ਜੁੜੇ, ਨਾਲ ਹੀ ਮੈਂ ਦੱਸਦਾ ਜੀ, ਸਿੰਘ ਟਰੈਵਲ ਵੱਲੋਂ ਜੇ ਤੁਸੀਂ ਨਨਕਾਣਾ ਸਾਹਿਬ ਦੀ ਯਾਤਰਾ ਤੇ ਜਾਣਾ, 4 ਦਿਨ ਦੀ ਯਾਤਰਾ ਜਿਹੜੀ ਹੈ 5 ਨਵੰਬਰ ਤੋਂ ਸ਼ੁਰੂ ਹੋਣੀ ਦੁਬਈ ਦੀ ਤੇ 9 ਦਿਨ ਜਿਹੜੇ ਪਾਕਿਸਤਾਨ ਦੇ ਨਵੰਬਰ 18 2024 ਤੱਕ, ਜਿਹੜਾ ਸਾਲ ਭਰ ਚ 4 ਵਾਰ ਉਹ